ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸਿੱਖ ਹੈ, ਜੇ ਕਿਧਰੇ ਉਹ ਪੁੱਤ ਦਾ ਵਿਆਹ ਕਰਦਾ ਹੈ ਤਾਂ ਵੀ ਉਹ ਗੁਰੂ ਦਾ ਸ਼ੁਕਰਾਨਾ ਕਰਦਾ ਹੈ। ਜੇ ਕਿਧਰੇ ਪੁੱਤ ਦੀ ਮੌਤ ਹੋ ਜਾਂਦੀ ਹੈ ਤਾਂ ਉਹ ਗੁਰੂ ਨੂੰ ਉਲਾਮੇ ਨਹੀਂ ਦਿੰਦਾ। ਉਹ ਆਖਦੇ, ਪਾਤਸ਼ਾਹ, ਇਹ ਵੀ ਤੇਰੀ ਰਜ਼ਾ ਹੈ, ਇਹ ਵੀ ਤੇਰਾ ਹੁਕਮ ਹੈ, ਇਹ ਵੀ ਤੇਰੀ ਦਾਤ ਹੈ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਵੇ ਦਾਤ ਤੇਰੀ ਦਾਤਾਰ। ਹੇ ਵਾਹਿਗੁਰੂ, ਜੇ ਸੁੱਖ ਤੇਰੀ ਦਾਤ ਹੈ ਤਾਂ ਦੁੱਖ ਵੀ ਤੇਰੀ ਦਾਤ ਹੈ। ਜੇਕਰ ਖਿੜਨਾ ਇੱਕ ਦਾਤ ਹੈ ਤਾਂ ਮੁਰਝਾਉਣਾ ਵੀ ਇੱਕ ਤੇਰੀ ਦਾਤ ਹੈ। ਤੇ ਇਸ ਲਈ ਉਹ ਵਾਹਿਗੁਰੂ ਜੀ ਦਾ ਹਰ ਥਾਂ ਤੇ ਸ਼ੁਕਰਾਨਾ ਕਰਦਾ ਹੈ ਤੇ ਉਸੇ ਨੂੰ ਸਮਝ ਲਓ ਉਹ ਗੁਰੂ ਦੇ ਨਾਲ ਜੁੜਿਆ ਹੋਇਆ ਹੈ, ਜੋ ਗੁਰੂ ਦੇ ਉਪਦੇਸ਼ਾਂ ਨੂੰ ਸੱਤ ਸੱਤ ਕਰਕੇ ਆਪਣੇ ਹਿਰਦੇ ਦੇ ਵਿੱਚ ਮੰਨ ਲੈਂਦਾ ਹੈ। ਹਿਰਦਾ ਗੁਰੂ ਜੀ ਦੀ ਬਾਣੀ ਵਾਸਤੇ, ਗੁਰੂ ਦੇ ਪਿਆਰ ਵਾਸਤੇ ਹਿਰਦਾ ਰੂਪੀ ਭੂਮੀ ਜਿਹੜੀ ਹੈ ਉਹ ਹਰ ਵਕਤ ਤਿਆਰ ਰਹਿੰਦੀ ਹੈ ਤੇ ਉੱਥੋਂ ਹੀ ਫਿਰ ਸ਼ੁਭ ਗੁਣ ਉਤਪੰਨ ਹੁੰਦੇ ਹਨ। ਇਸ ਲਈ ਕਿਹਾ ਹੈ, ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੁਇ ਗਿਰ ਪਰਿਆ, ਪਰਾ ਕਲੇਜੇ ਛੇਕ। ਜਦੋਂ ਸਤਿਗੁਰ ਪਾਤਸ਼ਾਹ ਉਪਦੇਸ਼ ਦਾ ਬਾਣ ਮਾਰਦੇ ਨੇ, ਉਪਦੇਸ਼ ਉਸ ਦੇ ਹਿਰਦੇ ਦੇ ਵਿੱਚ ਜਾ ਕੇ ਲੱਗਦਾ ਹੈ, ਤਾਂ ਬਸ ਫਿਰ ਉਹ ਭੂਮੀ ਤੇ ਗਿਰ ਪੈਂਦਾ ਹੈ। ਭਾਵ ਕਿ ਉਹਦੇ ਅੰਦਰ ਨਿਮਰਤਾ ਆਦਿ ਸ਼ੁਭ ਗੁਣ, ਜਿਹੜੇ ਰੱਬੀ ਗੁਣ ਹਨ, ਉਹਨਾਂ ਦਾ ਵਾਸਾ ਹੋ ਜਾਂਦਾ ਹੈ। ਫਿਰ ਕੀ ਹੁੰਦਾ ਹੈ? ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਭਇਆ ਕਾਨ, ਪਾਂਵਹੁ ਤੇ ਪਿੰਗਲ ਭਇਆ, ਮਾਰਿਆ ਸਤਿਗੁਰ ਬਾਣ। ਜਦੋਂ ਸਤਿਗੁਰ ਪਾਤਸ਼ਾਹ ਉਪਦੇਸ਼ ਦਾ ਬਾਣ ਮਾਰਦੇ ਹਨ ਤਾਂ ਉਹ ਗੁੰਗਾ ਵੀ ਹੋ ਜਾਂਦਾ ਹੈ, ਉਹ ਬਹਿਰਾ ਵੀ ਹੋ ਜਾਂਦਾ ਹੈ, ਉਹ ਲੰਗੜਾ ਵੀ ਹੋ ਜਾਂਦਾ ਹੈ, ਉਹ ਲੂਲਾ ਵੀ ਹੋ ਜਾਂਦਾ ਹੈ, ਉਹਦੇ ਹੱਥ ਵੀ ਨਹੀਂ ਰਹਿੰਦੇ। ਭਾਵ ਉਸ ਦੇ ਜਿਹੜੇ ਵੀ ਇਹ ਗਿਆਨ ਇੰਦਰੀਏ ਨੇ, ਉਹ ਚੰਗੇ ਪਾਸੇ ਤੁਰ ਪੈਂਦੇ ਨੇ। ਜਿਹੜੀਆਂ ਇਹ ਅੱਖਾਂ ਨੇ, ਇਹ ਅੱਖਾਂ ਵੈਸੇ ਤਾਂ ਪਰਾਇਆ ਰੂਪ ਤੇ ਪਰਾਇਆ ਧਨ ਦੇਖਦੀਆਂ ਰਹਿੰਦੀਆਂ ਨੇ ਔਰ ਇਹ ਮੈਲੀਆਂ ਹੁੰਦੀਆਂ ਰਹਿੰਦੀਆਂ ਨੇ, ਇਹ ਮਨ ਨੂੰ ਵੀ ਮੈਲਾ ਕਰਦੀਆਂ ਰਹਿੰਦੀਆਂ ਨੇ। ਤੇ ਸਤਿਗੁਰ ਪਾਤਸ਼ਾਹ ਜਦੋਂ ਬਾਣ ਮਾਰਦੇ ਨੇ ਤਾਂ ਫਿਰ ਇਹ ਅੱਖਾਂ ਜਿਹੜੀਆਂ ਨੇ ਹੁਣ ਨਿਰਮਲ ਵੇਖਣਾ ਸ਼ੁਰੂ ਕਰ ਦਿੰਦੀਆਂ ਨੇ। ਇਸ ਕੁਦਰਤ ਦੇ ਵਿੱਚ ਉਸ ਕਾਦਰ ਨੂੰ ਸਰਬ ਵਿਆਪਕ ਦੇਖਣ ਲੱਗ ਪੈਂਦੀਆਂ ਨੇ। ਆਹ ਜਿਹੜੀ ਜਿਹਵਾ ਹੈ ਜੋ ਨਿੰਦਿਆ ਕਰਦੀ ਏ, ਤੇ ਇਹ ਫਿਰ ਗੁਰੂ ਦਾ ਉਪਦੇਸ਼ ਦਾ ਬਾਣ ਲੱਗਦਿਆਂ ਹੀ ਇਹ ਜਿਹਵਾ ਵੀ ਗੁੰਗੀ ਹੋ ਜਾਂਦੀ ਏ।
ਜਿਸ ਤਰ੍ਹਾਂ ਕਿ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਫਰਮਾਨ ਹੈ, ਅੱਖੀ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਉ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੈ ਤੋ ਖਸਮੇ ਮਿਲਣਾ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਆਖਦੇ ਹਨ, ਭਾਈ ਤੂੰ ਅੱਖਾਂ ਤੋਂ ਬਗੈਰ ਵੇਖ, ਭਾਵ ਕਿ ਨਿਰਮਲ ਅੱਖਾਂ ਦੇ ਨਾਲ ਵੇਖ, ਤੇਰੀਆਂ ਅੱਖਾਂ ਦੇ ਵਿੱਚ ਮੈਲ ਨਾ ਹੋਵੇ। ਤੇ ਜਿਹਬਾ ਤੋਂ, ਆਹ ਜਿਹੜੀ ਜਿਹਬਾ, ਇਸ ਜਿਹਬਾ ਤੋਂ ਬਗੈਰ ਬੋਲ, ਭਾਵ ਕਿ ਜੋ ਤੇਰੀ ਜਿਹਬਾ ਨਿੰਦਿਆ ਚੁਗਲੀ ਕਰਦੀ ਏ, ਇਸ ਨੂੰ ਨਿੰਦਿਆ ਚੁਗਲੀ ਵੱਲੋਂ ਹਟਾ ਕੇ ਤੇ ਅਕਾਲ ਪੁਰਖ ਦੀ ਉਸਤਤੀ ਕਰਨ ਵੱਲ ਲਗਾ ਦੇ। ਤੇ ਇਸ ਤਰ੍ਹਾਂ ਜਿਹੜੇ ਇਹ ਤੇਰੇ ਪੈਰ ਕਦਮ ਬੁਰੇ ਕਰਮਾਂ ਵੱਲ ਚੱਲ ਚੱਲ ਕੇ ਜਾਂਦੇ ਨੇ, ਇਹਨਾਂ ਨੂੰ ਬੁਰੇ ਕਰਮਾਂ ਵੱਲੋਂ ਰੋਕ ਕੇ ਚੰਗੇ ਕਰਮਾਂ ਵਾਲੇ ਪਾਸੇ ਤੋਰ। ਤੇ ਜਿਹੜੇ ਹੱਥ ਬੁਰਾ ਕਰਮ ਕਰਦੇ ਹਨ, ਇਹ ਸੇਵਾ ਕਰਨ, ਕਿਸੇ ਦੇ ਜ਼ਖਮਾਂ ਦੇ ਉੱਪਰ ਮਲ੍ਹਮ ਲਗਾਉਣ, ਕਿਸੇ ਗਰੀਬ ਦੀ ਸੇਵਾ ਦਾ ਕਾਰਨ ਬਣਨ, ਤਾਂ ਫਿਰ ਇਸ ਤਰ੍ਹਾਂ ਗੁਰੂ ਦੇ ਹੁਕਮ ਨੂੰ ਪਛਾਣਦਾ ਹੈ। ਜਦੋਂ ਗੁਰੂ ਦੇ ਹੁਕਮ ਨੂੰ ਪਛਾਣਦਾ ਹੈ ਤਾਂ ਖਸਮੇ ਮਿਲਣਾ, ਉਦੋਂ ਮਿਲਾਪ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਇਸ ਦਾ ਹੋ ਜਾਂਦਾ ਹੈ। ਇਸ ਲਈ ਭਾਈ ਤੂੰ ਹਰ ਵਕਤ ਤੇਰਾ ਹਿਰਦਾ ਤਿਆਰ ਰਹੇ ਕਿ ਸਤਿਗੁਰ ਪਾਤਸ਼ਾਹ ਜੀ ਜੋ ਉਪਦੇਸ਼ ਕਰਨਗੇ, ਉਸ ਉਪਦੇਸ਼ ਨੂੰ ਮੈਂ ਹਿਰਦੇ ਰੂਪੀ ਭੂਮੀ ਦੇ ਵਿੱਚ ਜਗ੍ਹਾ ਦੇਵਾਂਗਾ। ਕਬੀਰ ਨਿਰਮਲ ਬੂੰਦ ਆਕਾਸ਼ ਕੀ, ਪਰ ਗਈ ਭੂਮ ਵਿਕਾਰ, ਬਿਨ ਸੰਗਤ ਇਉ ਮਾਨਈ ਹੋਏ ਗਈ ਪਚਸਾਰ। ਜੇਕਰ ਗੁਰੂ ਪਾਤਸ਼ਾਹ ਦੇ ਹੁਕਮ ਨੂੰ ਨਾ ਮੰਨੇ, ਤਾਂ ਫਿਰ ਸਮਝੋ ਇਸ ਦੀ ਹਿਰਦੇ ਰੂਪੀ ਜਿਹੜੀ ਧਰਤੀ ਏ, ਉਹ ਕਲਰੀ ਏ, ਉਹ ਕੰਕਰੀਲੀ ਏ, ਉਹ ਪਥਰੀਲੀ ਏ, ਉਹ ਬੇਕਾਰ ਹੈ। ਉੱਥੇ ਸ਼ੁਭ ਗੁਣਾਂ ਦੇ ਫੁੱਲ ਨਹੀਂ ਪੈਦਾ ਹੋਣਗੇ, ਉੱਥੇ ਹਰਿਆਵਲਤਾ ਪੈਦਾ ਹੋਵੇਗੀ ਨਹੀਂ। ਹਰਿਆਵਲਤਾ ਤਾਂ ਉੱਥੇ ਪੈਦਾ ਹੁੰਦੀ ਏ ਜਿੱਥੇ ਗੁਰੂ ਪਾਤਸ਼ਾਹ ਜੀ ਦੇ ਉਪਦੇਸ਼ ਲਈ ਜਗ੍ਹਾ ਹੁੰਦੀ ਹੈ। ਪਰ ਜਿੱਥੇ ਜਗ੍ਹਾ ਨਹੀਂ ਹੁੰਦੀ, ਉਹ ਉਪਦੇਸ਼ ਉਹਦੇ ਵਾਸਤੇ ਵਿਅਰਥ ਹੈ, ਉਹਦੇ ਵਾਸਤੇ ਕੋਈ ਮਾਇਨਾ ਨਹੀਂ ਰੱਖਦਾ। ਇਸ ਲਈ ਪਾਤਸ਼ਾਹ ਜੀ ਨੇ ਕਈ ਵਾਰ ਆਖਿਆ ਹੈ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਬਿਹਾਤੈ ਫੂਟੇ ਘਟ ਜਿਉ ਪਾਣੀ। ਜਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਇਸ ਤਰ੍ਹਾਂ ਵੀ ਆਖਦੇ ਹਨ, ਦੇਖ ਬੀਤ ਗਏ ਹੈ, ਬੀਤ ਜਾਏ ਹੈ ਜਨਮ ਅਕਾਜ ਰੇ, ਨਿਸ ਦਿਨ ਸੁਣ ਕੇ ਪੁਰਾਣ, ਸਮਝਤ ਨਹਿ ਰੇ ਅਜਾਨ, ਕਾਲ ਤੋ ਪਹੁੰਚਿਓ ਆਨ, ਕਹਾਂ ਜਾਇ ਭਾਜ ਰੇ। ਤੂੰ ਕਿੱਥੇ ਭੱਜ ਕੇ ਜਾਵੇਂਗਾ? ਤੂੰ ਚੇਤਾ ਕਰ, ਵਾਹਿਗੁਰੂ ਦਾ ਸਿਮਰਨ ਕਰ। ਜਦੋਂ ਇਸ ਦਾ ਹਿਰਦਾ ਤਿਆਰ ਹੋ ਜਾਂਦਾ ਹੈ ਕਿ ਮੈਂ ਗੁਰੂ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਥਾਂ ਦੇਵਾਂਗਾ, ਤਾਂ ਫਿਰ ਇਸ ਤਰ੍ਹਾਂ ਹੁੰਦਾ ਹੈ, ਕਬੀਰ ਨਿਰਮਲ ਬੂੰਦ ਆਕਾਸ਼ ਕੀ, ਲੀਨੀ ਭੂਮ ਮਿਲਾਏ, ਅਨਿਕ ਸਿਆਣੇ ਪਛ ਮੋਏ ਨਾ ਨਿਰਵਾਰੀ ਜਾਏ। ਜਦੋਂ ਆਪਣੇ ਹਿਰਦੇ ਦੇ ਵਿੱਚ ਥਾਂ ਦੇ ਦਿੰਦਾ ਹੈ ਤਾਂ ਸਾਧ ਸੰਗਤ ਜੀ, ਫਿਰ ਉਪਦੇਸ਼ ਹਿਰਦੇ ਦੇ ਵਿੱਚ ਬੈਠ ਜਾਂਦਾ ਹੈ, ਹਿਰਦੇ ਵਿੱਚ ਨਿਵਾਸ ਹੋ ਜਾਂਦਾ ਹੈ। ਫਿਰ ਬੜੇ ਬੜੇ ਜੋ ਦੁਨਿਆਵੀ ਬੰਦੇ ਸੱਤਾਧਾਰੀ ਨੇ, ਬਲ ਵਾਲੇ ਨੇ, ਉਹ ਚਾਹਣ ਕਿ ਇਸ ਉਪਦੇਸ਼ ਤੋਂ ਇਹ ਗੁਰੂ ਦੇ ਸਿੱਖ ਨੂੰ ਅਲੱਗ ਕਰ ਦਿੱਤਾ ਜਾਵੇ, ਤਾਂ ਫਿਰ ਉਹ ਗੁਰੂ ਦੇ ਉਪਦੇਸ਼ ਨੂੰ ਉਹ ਸਿੱਖ ਦੇ ਹਿਰਦੇ ਤੋਂ ਅਲੱਗ ਨਹੀਂ ਕੀਤਾ ਜਾ ਸਕਦਾ। ਫਿਰ ਇੱਕ ਪਾਸੇ ਤਾਂ ਭਾਵੇਂ ਆਰੇ ਚੱਲਦੇ ਰਹਿਣ ਤੇ ਇੱਕ ਪਾਸੇ ਭਾਵੇਂ ਤਾਜ ਤੇ ਤਖਤ ਦਾ ਉਹ ਲੋਭ ਤੇ ਲਾਲਚ ਦਿੰਦੇ ਰਹਿਣ, ਪਰ ਉਹ ਤਾਜ ਤਖਤਾਂ ਦੇ ਲੋਭ ਲਾਲਚਾਂ ਦਾ ਤਿਆਗ ਕਰਕੇ ਉਹ ਆਰੇ ਦੇ ਹੇਠਾਂ ਖੜ ਕੇ ਵੀ ਆਪਣੇ ਗੁਰੂ ਨੂੰ ਚੇਤੇ ਕਰਦਾ ਹੈ, ਆਪਣੇ ਗੁਰੂ ਦੇ ਉਪਦੇਸ਼ ਤੋਂ ਉਹ ਦੂਰ ਨਹੀਂ ਜਾਂਦਾ। ਤਾਂ ਇਸ ਲਈ ਅਸੀਂ ਆਪਣੇ ਹਿਰਦੇ ਨੂੰ ਸਵਾਰੀਏ ਤਾਂ ਉੱਥੇ ਵਾਹਿਗੁਰੂ ਸਤਿਗੁਰੂ ਪਾਤਸ਼ਾਹ ਜੀ ਆਪ ਆ ਕੇ ਬਿਰਾਜਮਾਨ ਹੁੰਦੇ ਨੇ, ਆਪ ਆ ਕੇ ਬੈਠਦੇ ਨੇ। ਤੇ ਇਸ ਨੂੰ ਸਵਾਰਨ ਵਾਸਤੇ ਸਾਨੂੰ ਆਪਣਾ ਹਿਰਦੇ ਰੂਪੀ ਭੂਮੀ ਦੇ ਵਿੱਚ ਗੁਰੂ ਦਾ ਉਪਦੇਸ਼ ਰੂਪ ਬੀਜ ਪਾਉਣ ਦੀ ਲੋੜ ਹੈ। ਜਦੋਂ ਗੁਰੂ ਦਾ ਉਪਦੇਸ਼ ਉੱਥੇ ਪ੍ਰਫੁੱਲਿਤ ਹੋਵੇਗਾ, ਉੱਥੇ ਹਰਿਆਵਲਤਾ ਆਵੇਗੀ। ਫਿਰ ਅੱਖੀਂ ਬਾਝੋਂ ਵੇਖਣਾ, ਮਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਮਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਉ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤੋ ਖਸਮ ਮਿਲੇ। ਇਸ ਤਰ੍ਹਾਂ ਆਪਣੇ ਖਸਮ ਵਾਹਿਗੁਰੂ ਪਰਮਾਤਮਾ ਦੇ ਨਾਲ ਮਿਲਾਪ ਹੁੰਦਾ ਹੈ। ਬੰਦਾ ਕਈ ਵਾਰ ਆਪਣੇ ਆਪ ਬੜੇ ਯਤਨ ਕਰਦਾ ਹੈ ਕਿ ਉਹ ਅਕਾਲ ਪੁਰਖ ਦੇ ਨਾਲ ਮਿਲ ਜਾਵੇ, ਜਪ ਕਰਕੇ, ਤਪ ਕਰਕੇ, ਸੇਵਾ ਕਰਕੇ, ਸਿਮਰਨ ਕਰਕੇ, ਦਾਨ ਕਰਕੇ, ਪੂਜਾ ਕਰਕੇ, ਪਾਠ ਕਰਕੇ, ਪਰ ਇਸ ਤਰ੍ਹਾਂ ਅੰਦਰ ਹਉਮੈ ਬਣੀ ਰਹਿੰਦੀ ਹੈ। ਜਦੋਂ ਤੱਕ ਹਿਰਦੇ ਦੇ ਅੰਦਰ ਹਉਮੈ ਬਣੀ ਰਹਿੰਦੀ ਹੈ, ਉਦੋਂ ਤੱਕ ਗੁਰੂ ਦਾ ਉਪਦੇਸ਼ ਹਿਰਦੇ ਦੇ ਵਿੱਚ ਨਹੀਂ ਵਸਦਾ, ਕਿਉਂਕਿ ਉਦੋਂ ਤੱਕ ਤੇ ਇਹ ਵਿਸ਼ੇ ਵਿਕਾਰ ਹੀ ਵਸੇ ਰਹਿੰਦੇ ਨੇ। ਇਸ ਦੇਹੀ ਅੰਦਰ ਪੰਚ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰਾ। ਬਸ ਜੋ ਅੰਦਰ ਦੀ ਸੁਭ ਸੰਪਦਾ ਹੈ, ਅੰਦਰ ਦੇ ਜਿਹੜੇ ਸੁਭ ਗੁਣ ਨੇ, ਉਹਨਾਂ ਨੂੰ ਇਹ ਵਿਸ਼ੇ ਵਿਕਾਰ ਰਾਤ ਦਿਨ ਲੁੱਟਦੇ ਰਹਿੰਦੇ ਨੇ। ਤੇ ਫਿਰ ਉਹ ਇਹ ਜਿਹੇ ਹਿਰਦੇ ਦੇ ਵਿੱਚ ਭਲਾ ਪਰਮਾਤਮਾ ਦਾ ਨਿਵਾਸ ਕਿਵੇਂ ਹੋਵੇਗਾ? ਭਾਵ ਕਿ ਨਹੀਂ ਹੋ ਸਕਦਾ। ਇੱਕ ਸ਼ਮਸ ਤਬਰੇਜ਼ ਦੀ ਕਹਾਣੀ ਹੈ।
ਉਸ ਕਹਾਣੀ ਰਾਹੀਂ ਉਹਨਾਂ ਨੇ ਬੜਾ ਸੋਹਣਾ ਇੱਕ ਸੰਦੇਸ਼ ਦਿੱਤਾ ਹੈ। ਉਹ ਇਹ ਕਹਿੰਦਾ, ਮੈਂ ਬੜੇ ਲੰਬੇ ਅਰਸੇ ਤੱਕ ਪਰਮਾਤਮਾ ਨੂੰ ਲੱਭਦਾ ਰਿਹਾ, ਪਰਮਾਤਮਾ ਨੂੰ ਪੁਕਾਰਦਾ ਰਿਹਾ, ਮੈਂ ਅੱਲਾ ਦੀਆਂ ਨਮਾਜ਼ਾਂ ਅਦਾ ਕਰਦਾ ਰਿਹਾ, ਪਰ ਮੈਨੂੰ ਪਰਮਾਤਮਾ ਨਹੀਂ ਮਿਲਿਆ। ਕਹਿੰਦੇ ਇੱਕ ਦਿਨ ਅਚਾਨਕ ਪਰਮਾਤਮਾ ਮਿਲ ਵੀ ਗਿਆ ਤੇ ਮੈਂ ਪਰਮਾਤਮਾ ਦੀ ਬਾਂਹ ਪਕੜ ਲਈ। ਮੈਂ ਆਖਿਆ, ਹੇ ਪਰਮਾਤਮਾ, ਮੈਂ ਤੈਨੂੰ ਬੜੀ ਦੇਰ ਤੱਕ, ਕਦੀ ਮੈਂ ਮੱਕੇ ਕਾਬੇ ਗਿਆ, ਕਦੇ ਹਜ ਕਰਨ ਗਿਆ, ਕਦੇ ਮੈਂ ਨਮਾਜ਼ਾਂ ਪੜ੍ਹੀਆਂ ਤੇ ਕਦੇ ਮੈਂ ਬੰਦਗੀ ਕੀਤੀ, ਪਰ ਤੂੰ ਨਹੀਂ ਮਿਲਿਆ। ਅੱਜ ਮੈਨੂੰ ਮਿਲ ਗਿਆ ਏਂ ਤੇ ਆ ਜਾ। ਪਕੜ ਕੇ ਲਿਆਇਆ ਤੇ ਕਿਹਾ, ਦੇਖੋ, ਅੱਜ ਤੁਸੀਂ ਮੇਰੇ ਹਿਰਦੇ ਰੂਪ ਸਿੰਘਾਸਨ ਦੇ ਉੱਪਰ ਬਿਰਾਜਮਾਨ ਹੋ ਜਾਓ, ਬੈਠ ਜਾਓ। ਤਾਂ ਪਰਮਾਤਮਾ ਨੇ ਕਿਹਾ, ਮੈਂ ਤੇਰੇ ਹਿਰਦੇ ਸਿੰਘਾਸਨ ਤੇ ਬੈਠਣ ਵਾਸਤੇ ਤਿਆਰ ਹਾਂ, ਤੂੰ ਇਸ ਨੂੰ ਖਾਲੀ ਕਰ, ਕਿਉਂਕਿ ਉੱਥੇ ਹਿਰਦੇ ਦੇ ਵਿੱਚ ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਬੈਠੇ ਹੋਏ ਸਨ। ਤਾਂ ਉਸਨੇ ਕਿਹਾ, ਚੰਗਾ ਪਰਮਾਤਮਾ, ਥੋੜ੍ਹੀ ਦੇਰ ਰੁਕੋ, ਮੈਂ ਇਹਨਾਂ ਕਾਮ, ਕ੍ਰੋਧ ਆਦਿਕਾਂ ਨੂੰ ਹੁਣੇ ਮਾਰ ਕੇ ਬਾਹਰ ਕੱਢਦਾ। ਤੇ ਆਪਣੇ ਯਤਨ ਦੇ ਨਾਲ ਫਿਰ ਉਹ ਕਾਮ ਕ੍ਰੋਧ ਨੂੰ ਬਾਹਰ ਕੱਢਣ ਦਾ ਯਤਨ ਕਰਦਾ ਹੈ। ਕਾਮ ਨੂੰ ਜਦੋਂ ਫੜ ਕੇ ਉਹ ਬਾਹਰ ਸੁੱਟਦਾ ਹੈ, ਤਾਂ ਫਿਰ ਕੀ ਦੇਖਦਾ? ਉੱਥੇ ਕ੍ਰੋਧ ਬੈਠਾ ਹੈ। ਜਦੋਂ ਕ੍ਰੋਧ ਨੂੰ ਹਿਰਦੇ ਵਿੱਚੋਂ ਕੱਢ ਕੇ ਬਾਹਰ ਸੁੱਟਦਾ ਹੈ, ਉੱਥੇ ਲੋਭ ਬੈਠਾ ਹੈ। ਜਦੋਂ ਲੋਭ ਨੂੰ ਬਾਹਰ ਕਰਕੇ ਸੁੱਟਦਾ ਹੈ, ਤਾਂ ਉੱਥੇ ਮੋਹ ਬੈਠਾ ਹੈ, ਉੱਥੇ ਹੰਕਾਰ ਬੈਠਾ ਹੈ। ਫਿਰ ਇਸ ਤਰ੍ਹਾਂ ਉਹਨਾਂ ਦੇ ਵਿੱਚ ਉਲਝ ਜਾਂਦਾ ਹੈ ਤੇ ਬੜਾ ਲੰਬਾ ਸਮਾਂ ਇਹਨਾਂ ਵਿਸ਼ਿਆਂ ਵਿਕਾਰਾਂ ਦੇ ਵਿੱਚ ਲੜਦਾ ਰਹਿੰਦਾ ਹੈ। ਕਦੀ ਭੈਣਾਂ ਨਾਲ ਲੜਦਾ ਹੈ, ਕਦੇ ਭਾਈਆਂ ਨਾਲ ਲੜਦਾ ਹੈ, ਕਦੇ ਪੜੋਸੀਆਂ ਨਾਲ ਜੰਗ ਕਰਦਾ ਹੈ। ਬਸ ਵੈਰ ਵਿਰੋਧ ਕਰਦਿਆਂ ਕਰਦਿਆਂ ਫਿਰ ਸਮਾਂ ਬੀਤ ਜਾਂਦਾ ਹੈ। ਫਿਰ ਚੇਤੇ ਆਉਂਦਾ ਹੈ ਕਿ ਮੈਂ ਤਾਂ ਪਰਮਾਤਮਾ ਨੂੰ ਬਾਹਰ ਖੜ੍ਹਾ ਕੀਤਾ ਸੀ ਕਿ ਤੁਹਾਡੇ ਵਾਸਤੇ ਸਿੰਘਾਸਨ ਖਾਲੀ ਕਰਦਾ, ਅੱਜ ਬੜਾ ਸਮਾਂ ਬੀਤ ਗਿਆ ਹੈ ਤੇ ਮੈਂ ਤਾਂ ਉਧਰ ਦੇਖਿਆ ਵੀ ਨਹੀਂ, ਮੇਰਾ ਤਾਂ ਉਧਰ ਧਿਆਨ ਵੀ ਨਹੀਂ ਗਿਆ। ਤੇ ਇਸ ਤਰ੍ਹਾਂ ਬੰਦੇ ਦੀ ਸਾਰੀ ਉਮਰਾਂ ਲੰਘ ਜਾਂਦੀ ਏ, ਪਰ ਪਰਮਾਤਮਾ ਕਦੇ ਇਸ ਨੂੰ ਮਿਲਦਾ ਨਹੀਂ। ਮਿਲਦਾ ਤਾਂ ਹੈ ਜਦੋਂ ਆਪਣੇ ਗੁਰੂ ਦੇ ਅੱਗੇ ਇਹ ਅਰਦਾਸ ਕਰਦਾ ਹੈ, ਜਦੋਂ ਆਪਣੇ ਗੁਰੂ ਦੇ ਅੱਗੇ ਇਹ ਬੇਨਤੀਆਂ ਕਰਦਾ ਹੈ, ਤੇ ਉਦੋਂ ਗੁਰੂ ਆਖਦਾ ਹੈ, ਨਸ ਵੰਜੋ ਕਿਲਵਿਖੋ, ਕਰਤਾ ਘਰ ਆਇਆ ਰਾਮ। ਐ ਕਿਲਵਿਖੋ, ਐ ਪਾਪੋ, ਐ ਵਿਸ਼ੇ ਵਿਕਾਰੋ, ਤੁਸੀਂ ਇਸ ਹਿਰਦੇ ਤੋਂ ਨਸ ਜਾਓ। ਇਸ ਹਿਰਦੇ ਤੇ ਹੁਣ ਵਾਹਿਗੁਰੂ ਨੇ ਆ ਕੇ ਬਿਰਾਜਣਾ ਹੈ, ਕਿਉਂਕਿ ਹਰ ਨੇ ਆਪਣਾ ਰੂਪ ਛਪਾਇਆ, ਗੁਰ ਨੇ ਪ੍ਰਗਟ ਕਰ ਦਿਖਲਾਇਆ। ਹਰ ਨੇ ਜਾਨ ਕੰਦਲ ਵਿੱਚ ਘੇਰੀ, ਗੁਰ ਨੇ ਅਪਦਾ ਕਾਟੀ ਮੇਰੀ। ਹਰ ਨੇ ਪੰਜ ਚੋਰ ਦੀਏ ਸਾਥਾ, ਗੁਰ ਨੇ ਜਾਨ ਬਚਾਈ ਨਾਥਾ। ਐਸੇ ਗੁਰ ਕੋ ਤਨ ਮਨ ਵਾਰੋਂ, ਰਾਜ ਤਜੋਂ ਗੁਰ ਨਹੀਂ ਵਿਸਾਰੋਂ। ਮੈਂ ਆਪਣੇ ਗੁਰੂ ਦੇ ਅੱਗੇ ਤਨ ਮਨ ਧਨ ਸਭ ਕੁਝ ਰੱਖ ਦੇਵਾਂ। ਪਰ ਗੱਲ ਇਹ ਹੈ ਕਿ ਅਸੀਂ ਆਪਣੇ ਗੁਰੂ ਦੇ ਅੱਗੇ ਧਨ ਤਾਂ ਰੱਖਦੇ ਹਾਂ, ਪਦਾਰਥ ਤਾਂ ਰੱਖ ਦਿੰਦੇ ਹਾਂ, ਪਰ ਮਨ ਨਹੀਂ ਰੱਖਦੇ। ਤੇ ਗੁਰੂ ਸਭ ਤੋਂ ਪਹਿਲਾਂ ਮਨ ਮੰਗਦਾ ਏ ਕਿ ਤੂੰ ਮੇਰੇ ਅੰਦਰ, ਮੇਰੇ ਕੋਲ, ਮੇਰੇ ਅੱਗੇ ਕੇਵਲ ਆਪਣੇ ਮਨ ਨੂੰ ਭੇਟ ਕਰ ਦੇ, ਤਾਂ ਤੇਰੇ ਹਿਰਦੇ ਦੇ ਵਿੱਚ ਵਾਹਿਗੁਰੂ ਪਰਮਾਤਮਾ ਦਾ ਨਿਵਾਸ ਹੋਵੇਗਾ। ਕਿਉਂਕਿ ਜਬ ਲਗ ਮੇਰੀ ਮੇਰੀ ਕਰੇ, ਤਬ ਲਗ ਕਾਜ ਏਕ ਨਹੀਂ ਸਰੇ। ਜਦੋਂ ਤੱਕ ਇਹ ਮੇਰੀ ਮੇਰੀ ਕਰਦਾ ਰਹਿੰਦਾ ਹੈ, ਉਦੋਂ ਤੱਕ ਇਸ ਦਾ ਅਧਿਆਤਮਕ ਕੰਮ ਕਦੇ ਸਵਰਦਾ ਹੀ ਨਹੀਂ ਹੈ। ਕਿਉਂਕਿ ਮੇਰੀ ਮੇਰੀ ਕੈਰੋਂ ਕਰਤੇ ਦੁਰਜੋਧਨ ਸੇ ਭਾਈ, 12 ਜੋਜਨ ਛਤਰ ਚਲੇਥਾ ਦੇਈ ਗਿਰਜ ਨ ਖਾਈ। ਤੇ ਜਿਹੜੀਆਂ ਇਸ ਮਨੁੱਖ ਦੀਆਂ ਇਹ ਵਾਸਨਾਵਾਂ ਦੀਆਂ ਬ੍ਰਿਤੀਆਂ ਹਨ, ਤੇ ਇਹ ਵਾਸਨਾਵਾਂ ਦੇ ਨਾਲ ਹਮੇਸ਼ਾ ਭਰਿਆ ਰਹਿੰਦਾ ਹੈ ਔਰ ਮੈਂ ਮੇਰੀ ਦਾ ਸ਼ਿਕਾਰ ਬਣਿਆ ਰਹਿੰਦਾ ਹੈ, ਤਦੋਂ ਤੱਕ ਵਾਹਿਗੁਰੂ ਜੀ ਦੇ ਨਾਲ ਮਿਲਾਪ ਨਹੀਂ ਹੁੰਦਾ। ਇੱਕ ਬੜਾ ਵੱਡਾ ਸਾਹੂਕਾਰ ਸੀ, ਸੇਠ ਸੀ, ਤੇ ਉਸ ਦੇ ਮਨ ਵਿੱਚ ਵਿਚਾਰ ਪੈਦਾ ਹੋਇਆ, ਕਿਉਂਕਿ ਉਸਨੇ ਗੁਰੂ ਕਲਗੀਧਰ ਪਾਤਸ਼ਾਹ ਦੀ ਬੜੀ ਉਪਮਾ ਸੁਣੀ ਸੀ। ਉਸਨੇ ਸੋਚਿਆ, ਚਲੋ ਅੱਜ ਮੈਂ ਵੀ ਗੁਰੂ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕਰਕੇ ਆਉਂਦਾ। ਤੇ ਨਾਲ ਭੇਟਾ ਵਾਸਤੇ ਉਸਨੇ ਇੱਕ ਥਾਲ ਭਰਿਆ ਹੀਰੇ ਜਵਾਹਰਾਤਾਂ ਦੇ ਨਾਲ, ਤੇ ਉਸ ਨੂੰ ਕੱਪੜੇ ਨਾਲ ਢੱਕ ਕੇ ਤੇ ਉਸਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਲਿਆ ਕੇ ਰੱਖਿਆ। ਪਰ ਅੰਤਰਜਾਮੀ ਸਤਿਗੁਰ ਪਾਤਸ਼ਾਹ ਜੀ ਨੇ ਉਧਰ ਤੱਕਿਆ ਵੀ ਨਹੀਂ। ਹੋਰ ਜਿਹੜਾ ਕੋਈ ਇੱਕ ਕੌਡੀ, ਦੋ ਕੌਡੀਆਂ, ਥੋੜ੍ਹੀ ਜਿਹੀ ਭੇਟਾ ਰੱਖ ਕੇ ਤੇ ਗੁਰੂ ਪਾਤਸ਼ਾਹ ਜੀ ਨੂੰ ਮਸਤਕ ਟੇਕ ਰਿਹਾ ਹੈ, ਸਤਿਗੁਰ ਪਾਤਸ਼ਾਹ ਉਸ ਨੂੰ ਅਸੀਸਾਂ ਦੇ ਰਹੇ ਨੇ, ਉਹਨਾਂ ਦੇ ਉੱਪਰ ਰਹਿਮਤਾਂ ਕਰ ਰਹੇ ਨੇ। ਤਾਂ ਉਹ ਸੇਠ ਸੋਚਦਾ ਹੈ ਕਿ ਸ਼ਾਇਦ ਇਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਇਸ ਥਾਲ ਦੇ ਵਿੱਚ ਕੀ ਹੈ। ਤਾਂ ਉਹ ਥਾਲ ਨੂੰ ਥੋੜ੍ਹਾ ਜਿਹਾ ਆਪਣੇ ਹੱਥ ਨਾਲ ਹੋਰ ਅਗਾਂਹ ਕਰਦਾ ਹੈ ਤਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਤਾ ਚੱਲ ਜਾਵੇ। ਤੇ ਗੁਰੂ ਗੋਬਿੰਦ ਸਿੰਘ ਫਿਰ ਵੀ ਨਹੀਂ ਦੇਖਦੇ, ਤੇ ਫਿਰ ਉਹ ਬੋਲ ਪੈਂਦਾ ਹੈ, ਕਹਿੰਦਾ ਹੈ, ਪਾਤਸ਼ਾਹ ਜੀ, ਆ ਜਰਾ ਥਾਲ ਦੇ ਉੱਪਰੋਂ ਕੱਪੜਾ ਹਟਾ ਕੇ ਦੇਖੋ, ਇਹਦੇ ਹੇਠਾਂ ਹੀਰੇ ਤੇ ਜਵਾਹਰਾਤ ਭਰੇ ਨੇ, ਮੈਂ ਬੜੀ ਵੱਡੀ ਭੇਟਾ ਲੈ ਕੇ ਆਇਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਦੇ ਹਨ, ਇਸ ਥਾਲ ਨੂੰ ਪਰਾਂ ਲੈ ਜਾਓ, ਇਹਦੇ ਵਿੱਚੋਂ ਬਦਬੂ ਆ ਰਹੀ ਹੈ।
ਔਰ ਉਹ ਕਹਿਣ ਲੱਗੇ, ਨਹੀਂ ਪਾਤਸ਼ਾਹ, ਤੁਹਾਨੂੰ ਭੁਲੇਖਾ ਲੱਗਿਆ ਹੈ। ਸੇਠ ਕਹਿੰਦਾ ਹੈ, ਤੁਹਾਨੂੰ ਭੁਲੇਖਾ ਲੱਗਿਆ ਹੈ ਪਾਤਸ਼ਾਹ, ਆ ਲੈ ਉਹ ਕੱਪੜਾ ਚੁੱਕ ਕੇ ਮੈਂ ਦਿਖਾਉਂਦਾ, ਆ ਹੀਰੇ ਤੇ ਜਵਾਹਰਾਤ ਪਏ ਨੇ, ਅਜਰ ਇੱਧਰ ਨਜ਼ਰ ਮਾਰ ਕੇ ਤੱਕੋ ਤਾਂ ਸਹੀ। ਪਰ ਗੁਰੂ ਕਲਗੀਧਰ ਪਾਤਸ਼ਾਹ ਫਿਰ ਕਹਿੰਦੇ ਨੇ, ਨਹੀਂ ਉਹ ਸੇਠਾ, ਇਹਦੇ ਵਿੱਚੋਂ ਬਦਬੂ ਆ ਰਹੀ ਹੈ, ਇਸ ਨੂੰ ਪਰਾਂ ਲੈ ਜਾਓ। ਪਰ ਉਹ ਬੜਾ ਪਰੇਸ਼ਾਨ ਹੋ ਜਾਂਦਾ ਹੈ, ਅੰਦਰੋਂ ਬੌਖਲਾ ਜਾਂਦਾ ਹੈ, ਤਿਲਮਿਲਾ ਜਾਂਦਾ ਹੈ ਕਿ ਗੁਰੂ ਪਾਤਸ਼ਾਹ ਜੀ ਪਤਾ ਨਹੀਂ ਕਿਉਂ ਨਹੀਂ ਇਧਰ ਨਜ਼ਰ ਭਰ ਕੇ ਤੱਕ ਰਹੇ। ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਸੇਠਾ, ਇਹ ਤੇਰੀ ਕਮਾਈ ਦਸਾਂ ਨੌਵਾਂ ਦੀ ਨਹੀਂ ਹੈ, ਇਹ ਤੈਂ ਗਰੀਬਾਂ ਦਾ ਖੂਨ ਚੂਸਿਆ ਹੋਇਆ ਹੈ, ਇਹ ਤੂੰ ਗਰੀਬਾਂ ਦਾ ਹੱਕ ਖੋਇਆ ਹੋਇਆ ਹੈ, ਇਸ ਵਾਸਤੇ ਤੇਰੀ ਇਸ ਕਮਾਈ ਦੇ ਵਿੱਚੋਂ ਬਦਬੂ ਆ ਰਹੀ ਹੈ। ਆ ਜਿਹੜੇ ਹੋਰ ਸ਼ਰਧਾਲੂ ਨੇ, ਇਹ ਭਾਵੇਂ ਟਕਾ ਤੇ ਭਾਵੇਂ ਕੌਡੀ ਰੱਖ ਕੇ ਮੱਥਾ ਟੇਕਦੇ ਪਏ ਨੇ, ਇਹਨਾਂ ਦੇ ਦਸਾਂ ਨੌਵਾਂ ਦੀ ਕਿਰਤ ਹੈ, ਇਹਦੇ ਵਿੱਚੋਂ ਸੁਗੰਧ ਆ ਰਹੀ ਹੈ, ਇਹਦੇ ਵਿੱਚੋਂ ਮਹਿਕ ਆ ਰਹੀ ਹੈ। ਇਸ ਵਾਸਤੇ ਆ ਜਿਹੜੀ ਤੇਰੀ ਕਮਾਈ ਹੈ, ਇਹ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਕਦੇ ਉਹ ਪ੍ਰਵਾਨ ਨਹੀਂ ਹੋਣੀ, ਗੁਰੂ ਇਸ ਨੂੰ ਪ੍ਰਵਾਨ ਨਹੀਂ ਕਰੇਗਾ। ਇਸ ਭੇਟਾ ਨੂੰ ਤੂੰ ਚੁੱਕ ਲੈ, ਕਿਉਂਕਿ ਪਾਤਸ਼ਾਹ ਦਾ ਫਰਮਾਨ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਤਾਂ ਜਬ ਲਗ ਸਿੰਘ ਰਹੇ ਬਨ ਮਾਹੇ, ਜਦੋਂ ਤੱਕ ਜੰਗਲ ਦੇ ਵਿੱਚ ਸ਼ੇਰ ਰਹਿੰਦਾ ਹੈ, ਤਾਂ ਤਬ ਲਗ, ਉਦੋਂ ਤੱਕ ਜਿਹੜੇ ਜੰਗਲ ਦੇ ਬਾਕੀ ਦੇ ਜਾਨਵਰ ਨੇ ਉਹ ਡਰਦੇ ਰਹਿੰਦੇ ਨੇ। ਤੇ ਆ ਇੱਕ ਸਰੀਰ ਵੀ, ਆ ਹਿਰਦਾ ਜਿਹੜਾ ਇਹ ਵੀ ਇੱਕ ਜੰਗਲ ਹੈ। ਇਸ ਜੰਗਲ ਦੇ ਵਿੱਚ ਇੱਕ ਮਨ ਰੂਪੀ ਸ਼ੇਰ ਬੈਠਾ ਹੋਇਆ ਹੈ ਜੋ ਆਪਣੀਆਂ ਮਰਜ਼ੀਆਂ ਕਰਦਾ ਹੈ, ਵਿਕਾਰ ਬੈਠੇ ਹੋਏ ਨੇ। ਤੇ ਜਦੋਂ ਤੱਕ ਇਹ ਮਰਦਾ ਨਹੀਂ, ਜਦੋਂ ਤੱਕ ਇਸ ਨੂੰ ਅਸੀਂ ਗੁਰੂ ਦੇ ਅੱਗੇ ਭੇਟ ਨਹੀਂ ਚੜਾ ਦਿੰਦੇ, ਉਦੋਂ ਤੱਕ ਇਹ ਤਰ੍ਹਾਂ ਤਰ੍ਹਾਂ ਦੀਆਂ ਮੰਗਾਂ ਰੱਖਦਾ ਰਹਿੰਦਾ ਹੈ। ਜਬ ਲਗ ਸਿੰਘ ਰਹੇ ਬਨ ਮਾਹੇ, ਤਬ ਲਗ ਬਨ ਫੂਲੇ ਨਾ, ਉਦੋਂ ਤੱਕ ਹਿਰਦੇ ਦੇ ਅੰਦਰ ਸ਼ੁਭ ਗੁਣ ਨਹੀਂ ਆ ਸਕਦੇ। ਤੇ ਇਸ ਲਈ ਹਿਰਦੇ ਦੇ ਜਿਹੜਾ ਹੈ, ਹਿਰਦੇ ਦੇ ਵਿੱਚ ਜੋ ਮਨ ਬੈਠਾ ਹੋਇਆ, ਇਸ ਮਨ ਨੂੰ ਤਾਂ ਆਪਾਂ ਭੇਟਾ ਕਰ ਦਈਏ ਗੁਰੂ ਪਾਤਸ਼ਾਹ ਦੇ ਅੱਗੇ, ਤੇ ਗੁਰੂ ਪਾਤਸ਼ਾਹ ਫਿਰ ਕਿਰਪਾ ਤੇ ਬਖਸ਼ਿਸ਼ ਕਰਨਗੇ ਤੇ ਹਿਰਦੇ ਦੇ ਵਿੱਚ ਉਹ ਸ਼ੁਭ ਗੁਣ ਭਰ ਦੇਵਣਗੇ, ਹਰਿਆਵਲਤਾ ਪੈਦਾ ਹੋ ਜਾਏਗੀ। ਜਬ ਲਗ ਸਿੰਘ ਰਹੇ ਬਨ ਮਾਹੇ, ਤਬ ਲਗ ਬਲ ਫੂਲੇ ਹੀ ਨਾਹੇ, ਜਬ ਹੀ ਸਿਆਰ ਸਿੰਘ ਕੋ ਖਾਏ, ਫੂਲ ਰਹੀ ਸਗਰੀ ਬਨਰਾਏ। ਜਦੋਂ ਇਹ ਨਿਮਰਤਾ ਇਸ ਮਨ ਰੂਪੀ ਅਹੰਕਾਰੀ ਸ਼ੇਰ ਨੂੰ ਖਾ ਜਾਵੇਗੀ ਤਾਂ ਉਦੋਂ ਸਾਰੀ ਬਨਸਪਤ ਖਿੜ ਜਾਵੇਗੀ। ਇਸ ਲਈ ਅਸੀਂ ਆਪਣੇ ਗੁਰੂ ਦੇ ਅੱਗੇ ਅਰਦਾਸ ਕਰੀਏ ਤੇ ਗੁਰੂ ਦੇ ਨਾਲ ਉਦੋਂ ਜੁੜਿਆ ਜਾਣੀਏ, ਗੁਰ ਲਾਗਾ ਤਬ ਜਾਣੀਏ, ਮਿਟੇ ਮੋਹ ਤਨ ਤਾਪ, ਹਰਖ ਸੋਗ ਦਾਝੈ ਨਹੀਂ, ਤਬ ਹਰ ਆਪੇ ਹੈ ਆਪ। ਜਦੋਂ ਹਿਰਦੇ ਦੇ ਵਿੱਚ ਹਰਖ ਸੋਗ ਆਦਿ ਨਹੀਂ ਰਹਿਣਗੇ ਤਾਂ ਫਿਰ ਕੀ ਹੋਵੇਗਾ? ਫਿਰ ਆਪੇ ਆਪ, ਫਿਰ ਵਾਹਿਗੁਰੂ ਆਪ ਹੀ ਆਪ ਰਹਿ ਜਾਵੇਗਾ, ਵਾਹਿਗੁਰੂ ਦੀ ਬਖਸ਼ਿਸ਼ ਹੋਵੇਗੀ। ਇਸ ਤਰ੍ਹਾਂ ਵਾਹਿਗੁਰੂ ਪਰਮਾਤਮਾ ਦੇ ਨਾਲ ਮਿਲਾਪ ਹੁੰਦਾ ਹੈ। ਬੋਲੇ ਸ਼ੇਖ ਫਰੀਦ ਪਿਆਰੇ ਅੱਲਾ ਲਗੇ, ਇਹ ਤਨ ਹੋਸੀ ਖਾਕ ਨਿਮਾਣੀ ਗੋਰਖ ਰੇ। ਤੇ ਜੇ ਜਾਣਾ ਮਰ ਜਾਈਏ, ਘੁੰਮ ਨਾ ਆਈਏ, ਝੂਠੀ ਦੁਨੀਆ ਲਗ ਨਾ ਆਪ ਜਾਈਏ, ਜੋ ਗੁਰ ਦੱਸੇ ਵਾਟ ਮੁਰੀਦਾਂ ਜੋੜੀਏ। ਜਿਹੜੇ ਵਾਟ, ਜਿਹੜਾ ਰਸਤਾ ਗੁਰੂ ਦੱਸੇ, ਉਸ ਰਸਤੇ ਦੇ ਉੱਪਰ ਸਾਨੂੰ ਚੱਲਣਾ ਚਾਹੀਦਾ ਹੈ। ਜਦੋਂ ਅਸੀਂ ਉਸ ਰਸਤੇ ਦੇ ਉੱਪਰ ਚੱਲਾਂਗੇ ਤਾਂ ਵੱਡੀਆਂ ਵੱਡੀਆਂ ਜਿਹੜੀਆਂ ਮੁਸੀਬਤਾਂ ਨੇ, ਉਹਨਾਂ ਨੂੰ ਅਸੀਂ ਸਹਿਜ ਸੁਭਾਵਕ ਗੁਣ ਗਾਇਨ ਕਰਦਿਆਂ ਹੋਇਆਂ ਲੰਘ ਜਾਵਾਂਗੇ, ਚੜ੍ਹਦੀ ਕਲਾ ਦੇ ਵਿੱਚ ਰਵਾਂਗੇ ਤੇ ਸਾਨੂੰ ਕੋਈ ਢਹਿੰਦੀ ਕਲਾ ਦੇ ਵਿੱਚ ਨਹੀਂ ਲਿਜਾ ਸਕਦਾ। ਗੁਰੂ ਪਾਤਸ਼ਾਹ ਜੀ ਦੀਆਂ ਇਹ ਰਹਿਮਤਾਂ ਬਖਸ਼ਿਸ਼ਾਂ ਦਾ ਸਦਕਾ ਅਸੀਂ ਇਸ ਤਰੀਕੇ ਦੇ ਨਾਲ ਉਸ ਵਾਹਿਗੁਰੂ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਵਿੱਚ ਥਾਂ ਦਈਏ ਤਾਂ ਸਾਡਾ ਲੋਕ ਪਰਲੋਕ ਸਵਰ ਜਾਂਦਾ ਹੈ। ਇਸ ਲਈ ਸਤਿਗੁਰ ਪਾਤਸ਼ਾਹ ਜੀ ਦੇ ਅੱਗੇ ਚਤੁਰਾਈਆਂ ਤੇ ਸਿਆਣਪਾਂ ਨਹੀਂ ਚੱਲਦੀਆਂ। ਸਤਿਗੁਰੂ ਜੀ ਦੇ ਅੱਗੇ ਤਾਂ ਅਸੀਂ ਆਪਣਾ ਮਨ ਅਰਪਣ ਕਰ ਦਈਏ। ਜਦੋਂ ਭਾਈ ਸਾਹਿਬ ਭਾਈ ਨੰਦ ਲਾਲ ਜੀ ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਅਨੰਦਪੁਰ ਸਾਹਿਬ ਦੇ ਵਿਖੇ ਪਹੁੰਚੇ ਸਨ, ਤਾਂ ਉਦੋਂ 1500 ਮੋਹਰ ਧਰ ਕਰ ਆਗੇ ਗੁਰੂ ਗੋਬਿੰਦ ਸਿੰਘ ਕੀ ਚਰਨੀ ਲਾਗੇ। 1500 ਮੋਹਰਾਂ ਸਨ ਇਹਦੇ ਕੋਲ, ਭਾਈ ਨੰਦ ਲਾਲ ਜੀ ਕੋਲ, ਤਾਂ ਉਹ ਸਾਰੀਆਂ ਮੋਹਰਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੱਗੇ ਰੱਖ ਦਿੱਤੀਆਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਇਹਨਾਂ ਨੇ ਸਿਜਦਾ ਕੀਤਾ। ਤੇ ਸਤਿਗੁਰ ਪਾਤਸ਼ਾਹ ਜੀ ਨੇ ਇਹਨਾਂ ਨੂੰ ਆਖਿਆ, ਪੁੱਛਿਆ ਕਿ ਪੁਰਖਾ, ਕੀ ਕੰਮ ਕਰਦਾ ਹੈ, ਤੂੰ ਕੌਣ ਹੈ? ਕਹਿਣ ਲੱਗਾ ਜੀ, ਇੱਕ ਮੈਂ ਬਹੁਤ ਵੱਡਾ ਵਿਦਵਾਨ ਹਾਂ ਤੇ ਮੈਂ ਰਾਜਸੀ ਵਿਦਵਾਨ ਹਾਂ। ਮੈਂ ਹਿੰਦੁਸਤਾਨ ਦੇ ਬਾਦਸ਼ਾਹ ਔਰੰਗਜ਼ੇਬ ਦੇ ਬੱਚਿਆਂ ਨੂੰ ਪੜ੍ਹਾਉਣ ਵਾਲਾ ਅਧਿਆਪਕ ਹਾਂ, ਉਹਨਾਂ ਦੇ ਬੱਚਿਆਂ ਨੂੰ ਵੀ ਵਿੱਦਿਆ ਮੈਂ ਪੜ੍ਹਾਉਂਦਾ, ਪਰ ਸੱਚ ਗੱਲ ਤਾਂ ਇਹ ਹੈ ਕਿ ਉਹ ਮੇਰੇ ਧਰਮ ਨੂੰ ਤਬਦੀਲ ਕਰਨਾ ਚਾਹੁੰਦਾ ਸੀ, ਇਸ ਲਈ ਦੌੜ ਕੇ ਮੈਂ ਤੁਹਾਡੇ ਕੋਲ ਆ ਗਿਆ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਸਾਡੇ ਕੋਲ ਆ ਕੇ ਕੀ ਕਰੇਗਾ, ਦੱਸ? ਤਾਂ ਕਹਿਣ ਲੱਗਾ ਜੀ, ਮੈਂ ਵਿੱਦਿਆ ਪੜ੍ਹਾਵਾਂਗਾ, ਮੈਂ ਅਰਬੀ ਫਾਰਸੀ ਦਾ, ਹਿੰਦੀ ਦਾ ਮਹਾਨ ਵਿਦਵਾਨ ਹਾਂ ਤੇ ਮੈਂ ਇੱਥੇ ਵੀ ਮੈਨੂੰ ਸੇਵਾ ਦਿਓ, ਮੈਂ ਇਹ ਵਿੱਦਿਆ ਪੜ੍ਹਾਵਾਂਗਾ। ਤਾਂ ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ, ਇੱਥੇ ਤੇ ਸਾਰੇ ਵਿਦਵਾਨ ਨੇ, ਇੱਥੇ ਪੜ੍ਹੇ ਲਿਖੇ ਨੇ ਤੇ ਤੇਰੇ ਕੋਲੋਂ ਕੋਈ ਪੜ੍ਹਨਾ ਨਹੀਂ ਚਾਹੇਗਾ, ਤੇ ਇਸ ਲਈ ਜੇ ਤੂੰ ਇੱਥੇ ਸਾਡੇ ਕੋਲ ਰਹਿਣਾ ਚਾਹੁੰਦਾ ਹੈ ਤਾਂ ਸਾਡੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਤਾਂ ਦੇਖੋ ਆ ਸੇਵਾ ਹੈ, ਜੂਠੇ ਬਰਤਨ ਮਾਂਜਣ ਦੀ, ਝਾੜੂ ਲਾਉਣ ਦੀ, ਤੱਪੜ ਸਾਫ਼ ਕਰਨ ਦੀ, ਸੰਗਤਾਂ ਦੇ ਜੋੜੇ ਝਾੜਨ ਦੀ ਇਹ ਸੇਵਾ ਹੈ। ਅਗਰ ਇਹ ਸੇਵਾ ਕਰ ਸਕਦੇ ਤਾਂ ਇਹ ਸੇਵਾ ਕਰ ਲੈ। ਤਾਂ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਉਹ ਸੇਵਾ ਪ੍ਰਵਾਨ ਕਰ ਲਈ। ਸੇਵਾ ਬਹੁਤ ਤਨੋਂ ਮਨੇ ਹੋ ਕੇ ਕੀਤੀ। ਸੇਵਾ ਕਰਦਿਆਂ ਕਰਦਿਆਂ ਤੇ ਨਾਮ ਬਾਣੀ ਦਾ ਜਾਪ ਕਰਦਿਆਂ ਤੇ ਸੁਣਦਿਆਂ ਹੋਇਆਂ ਇਹਨਾਂ ਦਾ ਮਨ ਪਾਵਨ, ਪਵਿੱਤਰ ਤੇ ਨਿਰਮਲ ਹੋ ਗਿਆ ਸੀ। ਇੱਕ ਦਿਨ ਸਤਿਗੁਰ ਪਾਤਸ਼ਾਹ ਜੀ ਕੁਝ ਸਿੱਖਾਂ ਦੇ ਨਾਲ ਸਤਲੁਜ ਦਰਿਆ ਦੇ ਕਿਨਾਰੇ ਜਾ ਰਹੇ ਸਨ ਤੇ ਇੱਕ ਪੱਥਰ ਚੁੱਕ ਕੇ ਉਹਨਾਂ ਨੇ ਦਰਿਆ ਦੇ ਵਿੱਚ ਸੁੱਟ ਦਿੱਤਾ। ਸਤਿਗੁਰ ਪਾਤਸ਼ਾਹ ਕਹਿਣ ਲੱਗੇ ਸਿੱਖਾਂ ਨੂੰ, ਦੱਸੋ ਭਾਈ, ਇਹ ਪੱਥਰ ਡੁੱਬ ਕਿਉਂ ਗਿਆ? ਤਾਂ ਇੱਕ ਸਿੱਖ ਨੇ ਕਿਹਾ, ਪਾਤਸ਼ਾਹ, ਇਹ ਪੱਥਰ ਭਾਰਾ ਹੁੰਦਾ ਹੈ, ਇਹਨੇ ਤੇ ਡੁੱਬ ਹੀ ਜਾਣਾ ਸੀ। ਥੋੜ੍ਹੀ ਦੂਰ ਜਾ ਕੇ ਫਿਰ ਸਤਿਗੁਰ ਪਾਤਸ਼ਾਹ ਨੇ ਪੱਥਰ ਸੁੱਟਿਆ ਤੇ ਫਿਰ ਵੀ ਪੁੱਛਿਆ, ਦੱਸੋ ਇਹ ਪੱਥਰ ਕਿਉਂ ਡੁੱਬ ਗਿਆ? ਤਾਂ ਫਿਰ ਇੱਕ ਸਿੱਖ ਕਹਿੰਦਾ ਹੈ, ਪਾਤਸ਼ਾਹ, ਇਹ ਪੱਥਰ ਜਿਹੜਾ ਹੈ ਇਸ ਦਾ ਸੁਭਾਅ ਹੈ, ਇਸ ਨੇ ਪਾਣੀ ਵਿੱਚ ਡੁੱਬ ਜਾਣਾ ਹੈ, ਇਸ ਨੇ ਤਰਨਾ ਨਹੀਂ ਕਦੇ ਵੀ। ਪਰ ਇਸ ਤਰ੍ਹਾਂ ਕਈ ਵਾਰ ਕਰਨ ਤੇ ਪੁੱਛਣ ਤੇ ਕੋਈ ਸੰਤੋਸ਼ਜਨਕ ਉੱਤਰ ਨਹੀਂ ਮਿਲਿਆ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ, ਇੱਕ ਵਾਰ ਹੋਰ ਇਸੇ ਤਰ੍ਹਾਂ ਪੱਥਰ ਸੁੱਟ ਕੇ ਭਾਈ ਨੰਦ ਲਾਲ ਜੀ ਨੂੰ ਸੰਬੋਧਨ ਹੋ ਕੇ ਕਹਿੰਦੇ ਨੇ, ਭਾਈ ਨੰਦ ਲਾਲ, ਤੂੰ ਦੱਸ ਇਹ ਪੱਥਰ ਡੁੱਬਿਆ ਕਿਉਂ? ਤਾਂ ਉਸ ਵੇਲੇ ਹੱਥ ਜੁੜ ਗਏ, ਸਿਰ ਨੀਵਾਂ ਕਰਕੇ ਕਿਹਾ, ਪਾਤਸ਼ਾਹ, ਮੈਨੂੰ ਬਹੁਤਾ ਗਿਆਨ ਨਹੀਂ ਹੈ, ਪਰ ਇਤਨਾ ਕੁ ਮੇਰੀ ਸਮਝ ਵਿੱਚ ਆਇਆ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਜੋ ਤੁਹਾਡੇ ਹੱਥਾਂ ਦੇ ਵਿੱਚ ਹੈ, ਜੋ ਤੁਹਾਡੇ ਹੱਥਾਂ ਦੇ ਵਿੱਚ ਕੋਈ ਵੀ ਸਿੱਖ ਰਹੇਗਾ, ਉਹ ਹਮੇਸ਼ਾ ਉਹਦਾ ਬੇੜਾ ਪਾਰ ਹੋਵੇਗਾ। ਜੋ ਤੁਹਾਡੇ ਹੱਥਾਂ ਦੇ ਵਿੱਚੋਂ ਨਿਕਲ ਗਿਆ, ਉਹ ਤੇ ਹਮੇਸ਼ਾ ਡੁੱਬੇਗਾ ਹੀ, ਅੱਜ ਵੀ ਡੁੱਬਿਆ ਤੇ ਕੱਲ੍ਹ ਵੀ ਡੁੱਬੇਗਾ। ਗੁਰ ਲਾਗਾ ਤਬ ਜਾਣੀਏ, ਗੁਰੂ ਦੇ ਨਾਲ ਲੱਗਿਆ ਹੋਇਆ ਉਸ ਨੂੰ ਜਾਣੀਏ, ਜਦੋਂ ਹਿਰਦੇ ਦੇ ਵਿੱਚ ਗੁਰੂ ਲਈ ਪਿਆਰ ਵੀ ਹੋਵੇ, ਸਿਦਕ ਵੀ ਹੋਵੇ। ਸਿਦਕ ਕਰ ਸਿਜਦਾ, ਮਨ ਕਰ ਮਕਸੂਦ, ਜੇ ਧਿਰ ਦੇਖਾਂ ਤਹ ਧਿਰ ਮੌਜੂਦ। ਉਹ ਵਾਹਿਗੁਰੂ ਹਰ ਥਾਂ ਤੇ ਮੌਜੂਦ ਦਿਸੇ।
ਇਹ ਹੈ ਸਿਦਕ ਦੇ ਨਾਲ ਸਿਜਦਾ ਕੀਤਾ ਹੋਇਆ। ਸੰਗਤ ਜੀ, ਉਹ ਫਿਰ ਕਦੇ ਉਹ ਵੀ ਵਕਤ ਆਇਆ ਕਿ ਜਦੋਂ ਨਦੌਣ ਦੀ ਜੰਗ ਹੋਣੀ ਸੀ, ਤਾਂ ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਆਲਮ ਜੀ ਨੂੰ ਕਿਹਾ ਕਿ ਆਲਮ ਸਿੰਘ ਜੀ, ਤੁਸੀਂ ਸਾਰਿਆਂ ਸਿੰਘਾਂ ਨੂੰ ਸ਼ਸਤਰ ਵੰਡ ਦਿਓ ਤੇ ਜੰਗ ਦੀਆਂ ਆਪਾਂ ਤਿਆਰੀਆਂ ਕਰਨੀਆਂ ਨੇ। ਤਾਂ ਸਾਰਿਆਂ ਨੂੰ ਸ਼ਸਤਰ ਉਹਨਾਂ ਵੰਡੇ, ਪਰ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੂੰ ਉਹਨਾਂ ਨੇ ਸ਼ਸਤਰ ਨਹੀਂ ਦਿੱਤੇ। ਭਾਈ ਨੰਦ ਲਾਲ ਜੀ ਨੇ ਕਿਹਾ, ਮੈਨੂੰ ਵੀ ਸ਼ਸਤਰ ਦਿਓ। ਤਾਂ ਭਾਈ ਆਲਮ ਜੀ ਨੇ ਕਿਹਾ ਕਿ ਹਾਂ, ਦੇਖਿਆ ਹੈ ਤੂੰ ਕਿਤਨਾ ਕੁ ਯੁੱਧ ਕਰੇਗਾ, ਤੂੰ ਤਾਂ ਉੱਥੋਂ ਦਿੱਲੀਓਂ ਭੱਜ ਆਇਆ ਹੈ, ਔਰੰਗਜ਼ੇਬ ਤੋਂ ਡਰਦਾ ਹੋਇਆ, ਤੂੰ ਤਾਂ ਡਰਪੋਕ ਹੈ ਤੇ ਮੈਦਾਨੇ ਜੰਗ ਦੇ ਵਿੱਚ ਤੂੰ ਜੂਝ ਨਹੀਂ ਸਕਦਾ, ਕਿਵੇਂ ਜੂਝੇਗਾ? ਨਹੀਂ ਜੂਝ ਸਕਦਾ, ਇਸ ਲਈ ਸ਼ਸਤਰ ਨਹੀਂ ਦਿੱਤੇ। ਇਹ ਸਭ ਕੁਝ ਗੁਰੂ ਕਲਗੀਧਰ ਪਾਤਸ਼ਾਹ ਆਪ ਵੇਖ ਰਹੇ ਸਨ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਸਿੰਘਾਸਨ ਤੋਂ ਉੱਠ ਕੇ ਆਏ ਤੇ ਭਾਈ ਨੰਦ ਲਾਲ ਜੀ ਨੂੰ ਆਪਣੇ ਸੀਨੇ ਦੇ ਨਾਲ ਲਾ ਲਿਆ। ਆਖਿਆ, ਭਾਈ ਨੰਦ ਲਾਲ, ਤੁਹਾਨੂੰ ਅਸੀਂ ਕਲਮ ਦਿੱਤੀ ਹੈ, ਤੁਸੀਂ ਕਲਮ ਚਲਾਓ। ਇਹ ਲੱਖਾਂ ਕਿਰਪਾਨਾਂ ਤੇਰੀ ਕਲਮ ਤੋਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ। ਤੇਰੀ ਕਲਮ ਦੇ ਵਿੱਚ ਸ਼ਰਧਾ ਵਿਸ਼ਵਾਸ ਹੈ ਔਰ ਤੇਰੀ ਕਲਮ ਤੋਂ ਨਿਕਲੇ ਹੋਏ ਜਿਹੜੇ ਨਗਮੇ ਨੇ, ਉਹ ਐਸੇ ਲੱਖਾਂ ਸੂਰਬੀਰਾਂ ਨੂੰ ਜਨਮ ਦੇ ਦੇਣਗੇ। ਔਰ ਤੇਰੀ ਕਲਮ ਤੋਂ, ਇਸ ਵਾਸਤੇ ਅਸੀਂ ਕਹਿੰਦੇ ਹਾਂ, ਲੱਖਾਂ ਕਿਰਪਾਨਾਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ। ਤਾਂ ਭਾਈ ਨੰਦ ਲਾਲ ਜੀ ਕੋਲੋਂ ਪਾਤਸ਼ਾਹ ਨੇ ਕਲਮ ਦੇ ਰਾਹੀਂ ਸੇਵਾ ਲਈ। ਇਹ ਤਾਂ ਸਤਿਗੁਰ ਜਾਣਦੇ ਨੇ ਨਾ, ਕਿਸ ਦੇ ਕੋਲੋਂ ਸੇਵਾ ਕਦੋਂ ਤੇ ਕਿਵੇਂ ਲੈਣੀ ਹੈ। ਬਚਪਨ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਕੋਲੋਂ ਸੇਵਾ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਜੂਠੇ ਬਰਤਨ ਮਾਂਜਣ ਦੀ, ਸੇਵਾ ਕਰਨ ਦੀ, ਸਿਮਰਨ ਕਰਨ ਦੀ, ਨਿਤਨੇਮ ਕਰਨ ਦੀ। ਪਰ ਜਦੋਂ ਉਹ ਭਰ ਜਵਾਨੀ ਵਿੱਚ ਆਏ ਤਾਂ ਉਦੋਂ ਉਹਨਾਂ ਕੋਲੋਂ ਸੇਵਾ ਲਈ ਕਲਮ ਦੇ ਰਾਹੀਂ ਕਿ ਤੁਸੀਂ ਕਲਮ ਦੇ ਰਾਹੀਂ ਸੇਵਾ ਕਰੋ, ਤੁਸੀਂ ਸਿਆਹੀ ਦੀ ਸੇਵਾ ਕਰੋ, ਤੁਸੀਂ ਕਾਗਜ਼ਾਂ ਦੀ ਸੇਵਾ ਕਰੋ, ਕਿਉਂਕਿ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਖਣਾ ਹੈ। ਜਦੋਂ ਉਹ ਬੁਢਾਪੇ ਵਿੱਚ ਆਏ, 75 ਸਾਲ ਦੇ ਹੋਏ, ਤਾਂ ਉਦੋਂ ਉਹਨਾਂ ਦੇ ਕੋਲੋਂ ਕਿਰਪਾਨ ਦੇ ਰਾਹੀਂ ਵੀ ਸੇਵਾ ਲਈ। ਤੇ ਇਹ ਹੈ ਗੁਰੂ ਦੇ ਹਰ ਹੁਕਮ ਨੂੰ ਆਪਣੇ ਹਿਰਦੇ ਦੇ ਵਿੱਚ ਸੱਤ ਕਰਕੇ ਮੰਨ ਲੈਣਾ, ਤੇ ਗੁਰੂ ਪਾਤਸ਼ਾਹ ਜੀ ਉਦੋਂ ਕਿਰਪਾ ਕਰਦੇ ਨੇ, ਉਦੋਂ ਹਿਰਦੇ ਦੇ ਵਿੱਚ ਆ ਕੇ ਆਪ ਨਿਵਾਸ ਕਰਦੇ ਹਨ। ਇਸ ਲਈ ਸਾਧ ਸੰਗਤ ਜੀਓ, ਗੁਰੂ ਪਾਤਸ਼ਾਹ ਜੀ ਦੇ ਬਖਸ਼ਿਸ਼ ਦਾ ਸਦਕਾ ਅਕਾਲ ਪੁਰਖ ਦੇ ਨਾਲ ਮਿਲਾਪ ਹੋ ਸਕਦਾ ਹੈ। ਇਤਨੇ ਕੁ ਬਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।